ਸਾਰਿਆਂ ਨੂੰ ਸਾਡੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ ਦੀ।
ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ ਚੁੱਕੇ ਨੇ। ਸਵਾਗਤ ਕਰਦੇ ਹਾਂ ਸਾਡੇ YouTube channel ਤੇ।
ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਦੋਨੋਂ ਬ੍ਰਦਰ ਔਰ ਸਾਡੇ ਨਾਲ ਦੋ ਸਾਡੇ ਬੱਚੇ ਆ, ਅਸੀਂ ਮਿਲ ਕੇ ਸਾਰੇ ਹੀ ਜਿੰਨਾ ਵੀ ਚਰਚਾਂ ਦਾ ਅਲੱਗ-ਅਲੱਗ ਸੋਸ਼ਲ ਮੀਡੀਆ ਤੇ ਕੰਮ ਜਾਂਦਾ ਵਾ, ਜਿਵੇਂ ਕਿ ਸ਼ਾਰਟ ਵੀਡੀਓ, ਸਰਮਨ ਨੂੰ ਐਡਿਟ ਕਰਕੇ ਪਾਣਾ, thumbnail, poster, flyer, all over ਸਾਰੇ ਹੀ ਕੰਮ ਨੂੰ ਅਸੀਂ ਬਹੁਤ ਹੀ ਇੱਕ ਵਧੀਆ ਢੰਗ ਦੇ ਨਾਲ ਕਰ ਰਹੇ ਹਾਂ। ਪ੍ਰਭੂ ਦਾ ਜਿਹੜਾ ਸੇਵਾ ਦਾ ਕੰਮ ਹੈ, ਉਹ ਦਿਨ ਪ੍ਰਤੀ ਦਿਨ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਵਾ। ਲੇਕਿਨ ਹੁੰਦਾ ਕੀ ਆ ਕਿ ਉਹ ਸੇਵਕਾਈਆਂ ਦੇ ਵਿੱਚ ਇਸ ਕੰਮ ਨੂੰ ਕਰਨ ਦੇ ਲਈ ਉਹ ਟੀਮ ਜਿਹੜੀ ਆ ਉਹ ਅਵੇਲੇਬਲ ਨਹੀਂ ਹੁੰਦੀ ਜਾਂ ਉਹ ਟੀਮ ਮਿਲ ਨਹੀਂ ਪਾਉਂਦੀ। ਔਰ ਖੁਦਾ ਦਾ ਫਜ਼ਲ ਆ ਸਾਡੇ ਤੇ ਕਿ ਅਸੀਂ ਇਸ ਸਾਰੇ ਕੰਮ ਨੂੰ, ਅਲੱਗ-ਅਲੱਗ ਚਰਚਾਂ ਦੇ ਕੰਮ ਨੂੰ ਅਸੀਂ ਕਰ ਰਹੇ ਹਾਂ।
ਔਰ ਇਸ ਦੇ ਨਾਲ ਨਾਲ ਹੀ ਅਗਰ ਤੁਸੀਂ ਆਪਣੀ ਮੀਟਿੰਗਸ ਨੂੰ, ਜੋ ਚਰਚ ਵੱਲੋਂ ਵੱਡੀਆਂ ਮੀਟਿੰਗਸ ਕਰਵਾਈਆਂ ਜਾਂਦੀਆਂ ਨੇ, ਜਿਵੇਂ ਵੱਡੀਆਂ ਕਨਵੈਨਸ਼ਨਸ ਔਰ ਜਾਂ ਸਪੈਸ਼ਲ ਬਰਥਡੇ ਦੀਆਂ ਮੀਟਿੰਗਸ ਜੋ ਕਰਵਾਈਆਂ ਜਾਂਦੀਆਂ ਨੇ ਚਰਚਾਂ ਦੇ ਵੱਲੋਂ, ਅਗਰ ਤੁਸੀਂ ਉਹਨਾਂ ਮੀਟਿੰਗਸ ਨੂੰ ਆਪਣੇ YouTube channel ਤੇ ਲਾਈਵ ਕਰਾਉਣਾ ਚਾਹੁੰਦੇ ਜੇ ਤੇ ਤੁਸੀਂ ਉਸ ਵਿਸ਼ੇ ਲਈ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੇ ਇੱਕ ਬਿਹਤਰੀਨ ਕੰਮ ਨੂੰ ਪਰਮੇਸ਼ਰ ਦੀ ਮਹਿਮਾ ਦੇ ਲਈ ਕਰਾਂਗੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।
ਆਮੀਨ।